ਸਤਿ ਸ਼੍ਰੀ ਅਕਾਲ ਦੋਸਤੋ। ਇਹ ਵੀਡੀਓ ਦੋਸਤੋ ਇਨਵੈਸਟਮੈਂਟ ਦੇ ਉੱਪਰ ਹੈ। ਜਿਹੜੇ ਵੀਰ ਇਸ ਚੈਨਲ ਨਾਲ ਪੁਰਾਣੇ ਸਮੇਂ ਤੋਂ ਜੁੜੇ ਹੋਏ ਨੇ, ਉਹ ਰੋਜ਼ ਦੇਖਦੇ ਹੋਣਗੇ ਕਿ ਮੈਂ ਇੱਕ ਇੰਟਰਾਡੇ ਟਰੇਡਰ ਹਾਂ। ਉਹ ਮੈਨੂੰ ਐਜ਼ ਏ ਇੰਟਰਾਡੇ ਟਰੇਡਰ ਜਾਣਦੇ ਹੋਣਗੇ ਕਿ ਮੈਂ ਇੱਕ ਆਪਸ਼ਨ ਸੈਲਰ ਹਾਂ। ਬਟ ਇਹ ਜੋ ਵੀਡੀਓ ਹੈ, ਇਹ ਉਸ ਟੌਪਿਕ ਤੋਂ ਹਟ ਕੇ ਇਨਵੈਸਟਮੈਂਟ ਦੇ ਉੱਪਰ ਬਣਾਈ ਗਈ ਹੈ। ਜਿਵੇਂ ਕਿ ਇੱਕ ਸਾਲ ਪਹਿਲਾਂ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਮੇਰੇ ਜਿਹੜਾ ਪੋਰਟਫੋਲੀਓ ਹੈ, ਉਹਦਾ RETURN 100% ਹੈ। ਸੇਮ ਵੀਡੀਓ ਮੈਂ 6 ਮਹੀਨੇ ਬਾਅਦ ਦੁਬਾਰਾ ਬਣਾਈ ਸੇਮ ਪੋਰਟਫੋਲੀਓ ਦੇ ਉੱਪਰ, ਕਿ ਉਹਦਾ RETURN 150% ਹੋ ਗਿਆ। ਠੀਕ ਹੈ, ਉਦੋਂ ਸੀ ਦੋਸਤੋ ਮਾਰਕੀਟ ਪ੍ਰੋਪਰ ਅਪ ਟ੍ਰੈਂਡ ਦੇ ਵਿੱਚ। ਹੁਣ ਮਾਰਕੀਟ ਕਿਤੇ ਨਾ ਕਿਤੇ ਕਰੈਕਟ ਹੋ ਰਹੀ ਹੈ, ਮਾਰਕੀਟ ਥੋੜੀ ਡਿੱਗ ਰਹੀ ਹੈ, ਵੀਕ ਹੈ ਮਾਰਕੀਟ। ਅੱਜ ਉਸ ਪੋਰਟਫੋਲੀਓ ਦੇ ਕੀ ਹਾਲਾਤ ਨੇ, ਪੋਰਟਫੋਲੀਓ ਦਾ RETURN ਜਿਹੜਾ ਕਿੰਨੇ ਪਰਸੈਂਟ ਤੇ ਖੜਾ ਹੈ, ਆਪਾਂ ਉਹ ਡਿਸਕਸ ਕਰਾਂਗੇ। ਇਹ ਵੀਡੀਓ ਬਣਾਉਣ ਦਾ ਮਕਸਦ ਦੋਸਤੋ ਕਿ ਜਦੋਂ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ ਨਾ ਪੈਨਿਕ ਵਾਲੀ, ਕਿ ਮਾਰਕੀਟ ਡਿੱਗ ਰਹੀ ਹੁੰਦੀ ਹੈ, ਤਾਂ ਆਪਣੇ ਮਨ ਦੇ ਵਿੱਚ ਇੱਕ ਡਾਊਟ ਕ੍ਰੀਏਟ ਹੋ ਜਾਂਦੀ ਹੈ ਕਿ ਜੋ ਮੈਂ ਇਨਵੈਸਟਮੈਂਟ ਕੀਤੀ ਹੈ, ਜੋ ਮੈਂ ਮੇਰੀ ਹਾਰਡ ਅਰਨਿੰਗ ਮਨੀ ਯੂਜ਼ ਕੀਤੀ ਹੈ, ਮਾਰਕੀਟ ਦੇ ਵਿੱਚ ਇਨਵੈਸਟ ਕੀਤੀ ਹੋਈ ਹੈ, ਉਹ ਕਿਤੇ ਬਰਬਾਦ ਨਾ ਹੋ ਜੇ, ਮੇਰਾ ਪੈਸਾ ਕਿਤੇ ਡੁੱਬ ਨਾ ਜਾਵੇ ਮਾਰਕੀਟ ਦੇ ਵਿੱਚ। ਸੋ ਤੁਹਾਡੇ ਡਾਊਟ ਕਿਤੇ ਨਾ ਕਿਤੇ ਮੇਰਾ ਪੋਰਟਫੋਲੀਓ ਵੇਖਣ ਤੋਂ ਬਾਅਦ ਕਾਫੀ ਕੁਝ ਕਲੀਅਰ ਹੋ ਜਾਏਗਾ, ਕਿਉਂਕਿ ਮੈਂ ਇੱਕ ਸਧਾਰਨ ਜਿਹੇ ਤਰੀਕੇ ਨਾਲ ਇਨਵੈਸਟਮੈਂਟ ਕੀਤੀ ਹੈ। ਮੈਂ ਕੋਈ ਬਹੁਤ ਜ਼ਿਆਦਾ ਡੈਪਥ ਨੌਲੇਜ ਨਹੀਂ ਰੱਖਦਾ ਫੰਡਾਮੈਂਟਲਸ ਨੂੰ ਲੈ ਕੇ, ਕੋਈ ਬੈਲੈਂਸ ਸ਼ੀਟਾਂ ਨਹੀਂ ਪੜ੍ਹਦਾ, ਕੋਈ ਪੀਈ ਰੇਸ਼ੋ ਵਗੈਰਾ, ਮੈਨੂੰ ਇਹਨਾਂ ਟਰਮਸ ਦਾ ਕੁਝ ਨਹੀਂ ਪਤਾ। ਮੈਂ ਸਿੰਪਲ ਇੱਕ ਬਿਜ਼ਨਸ ਵੇਖ ਕੇ ਤੇ ਪਲੱਸ ਉਹਨਾਂ ਦੇ ਕੁਆਟਰਲੀ ਰਿਜ਼ਲਟ ਵਗੈਰਾ ਵੇਖ ਕੇ ਇਨਵੈਸਟਮੈਂਟ ਕੀਤੀ ਹੈ, ਕਿ ਉਹਨਾਂ ਦੀ ਸੇਲ ਗਰੋਥ ਵੇਖ ਕੇ ਕੰਪਨੀਆਂ ਦੀ ਇਨਵੈਸਟਮੈਂਟ ਕੀਤੀ ਹੈ। ਸੋ ਉਹ ਚੀਜ਼ ਕਿੰਨੀ ਕੁ ਵਰਕ ਕਰ ਰਹੀ ਹੈ, ਇੱਕ ਸਧਾਰਨ ਤਰੀਕਾ ਕਿਸ ਤਰੀਕੇ ਨਾਲ ਵਰਕ ਕਰ ਸਕਦਾ, ਤੁਸੀਂ ਇਹ ਮੇਰਾ ਤਰੀਕਾ ਫੋਲੋ ਕਰ ਸਕਦੇ ਹੋ, ਇਹ ਕਲੀਅਰ ਹੋ ਜਾਏਗਾ ਤੁਹਾਨੂੰ ਪ੍ਰੋਪਰ ਇਹ ਵੀਡੀਓ ਵੇਖਣ ਤੋਂ ਬਾਅਦ। ਸੋ ਜੁੜੇ ਰਹੋ ਇਸ ਵੀਡੀਓ ਦੇ ਐਂਡ ਤੱਕ। ਹੁਣ ਆਪਾਂ ਚੱਲਦੇ ਹਾਂ ਲੈਪਟਾਪ ਦੀ ਸਕਰੀਨ ਤੇ ਤੇ ਕੁਝ ਅਹਿਮ ਗੱਲਾਂ ਡਿਸਕਸ ਕਰਾਂਗੇ ਸਟਾਕਸ ਨੂੰ ਲੈ ਕੇ ਤੇ ਰਿਟਰਨਸ ਨੂੰ ਲੈ ਕੇ।
ਸੋ ਦੋਸਤੋ, ਸਕਰੀਨ ਤੇ ਤੁਹਾਨੂੰ ਮੇਰੀਆਂ ਹੋਲਡਿੰਗ ਨਜ਼ਰ ਆ ਰਹੀਆਂ ਹੋਣਗੀਆਂ ਕਿ ਕਿਹੜੇ-ਕਿਹੜੇ ਸਟਾਕ ਮੇਰੇ ਕੋਲ ਲੌਂਗ ਟਰਮ ਲਈ ਮੈਂ ਇਸ ਪੋਰਟਫੋਲੀਓ 'ਚ ਮੇਰੇ ਇਸ ਪੋਰਟਫੋਲੀਓ ਦਾ ਪਾਰਟ ਨੇ, ਜਿਹੜੇ ਸਟਾਕਸ ਨੇ, ਤੇ RETURN ਉਹਨਾਂ ਦਾ ਕੀ ਹੈ, ਰਾਈਟ। ਦੋਸਤੋ, ਪਹਿਲੀ ਗੱਲ ਤਾਂ RETURN ਦੀ ਆਪਾਂ ਗੱਲ ਕਰਦੇ ਹਾਂ ਕਿ ਇਹ 17 ਤਰੀਕ ਨੂੰ ਮੈਂ ਇਹ ਸਕਰੀਨਸ਼ਾਟ ਲਿਆ ਸੀਗਾ, ਜਾਂ 18 ਨੂੰ ਲਾ ਲਓ, ਅੱਜ 18 ਹੈ ਤੇ 18/1/2025, ਤੇ 18/1/2025 ਨੂੰ ਜੋ ਮੇਰਾ RETURN ਹੈ ਉਹ 117% ਦਾ ਹੈ। 117% ਦਾ RETURN ਹੈ। ਲਾਸਟ ਡੇ ਜੋ ਟ੍ਰੇਡਿੰਗ ਡੇ ਸੀਗਾ, ਮਾਰਕੀਟ ਵੀਕ ਸੀ, ਬਟ ਮੇਰਾ ਪੋਰਟਫੋਲੀਓ ਕਿਤੇ ਨਾ ਕਿਤੇ ਉਸ ਦਿਨ ਵੀ RETURN ਉਹਦਾ 0.69%, ਆਲਮੋਸਟ 0.75% ਦੇ ਲਾਗੇ ਤਾਗੇ ਅਪ ਹੀ ਸੀਗਾ।
ਰਾਈਟ? ਹੁਣ ਮਾਰਕੀਟ ਦੋਸਤੋ 11-12% ਕਰੈਕਟ ਹੋ ਚੁੱਕੀ ਹੈ, ਰਾਈਟ, ਆਪਦੇ ਆਲ ਟਾਈਮ ਹਾਈ ਤੋਂ। ਤੇ ਮੇਰਾ ਪੋਰਟਫੋਲੀਓ ਜਦੋਂ ਮੈਂ 6 ਮਹੀਨੇ ਪਹਿਲਾਂ ਵੀਡੀਓ ਬਣਾਈ ਸੀ ਨਾ, ਤਾਂ ਨੀਅਰ ਅਬਾਊਟ 150% ਰਿਟਰਨ ਸੀਗਾ ਇਸ ਪੋਰਟਫੋਲੀਓ ਦਾ। ਉਸ ਤੋਂ ਪਹਿਲਾਂ 6 ਮਹੀਨੇ ਪਹਿਲਾਂ ਚੱਲ ਜਾਈਏ, ਸਾਲ ਪਿੱਛੇ ਚੱਲ ਜਾਈਏ, ਤਾਂ ਮੈਂ ਵੀਡੀਓ ਬਣਾਈ ਸੀ, ਉਦੋਂ ਇਹਦਾ ਰਿਟਰਨ ਸੀਗਾ 100%, ਠੀਕ ਹੈ। ਹੁਣ ਮਾਰਕੀਟ ਕਰੈਕਟ ਹੋ ਰਹੀ ਹੈ ਤਾਂ ਸਿੰਪਲ ਜਿਹੀ ਗੱਲ ਹੈ, ਮੇਰਾ ਪੋਰਟਫੋਲੀਓ ਵੀ ਕਰੈਕਟ ਹੋਏਗਾ। ਬਟ ਮੈਂ ਡਿਪ ਉੱਤੇ ਬਾਏ ਕਰਨ ਵਾਲਾ ਇਨਵੈਸਟਰ ਹਾਂ, ਠੀਕ ਹੈ। ਮੈਂ ਜਿਵੇਂ ਜਿਵੇਂ ਕਰੈਕਟ ਹੋ ਰਹੀ ਹੈ, ਮੈਂ ਡਿਪ ਉੱਤੇ ਬਾਏ ਕਰ ਰਿਹਾ। ਜਦੋਂ ਕੋਈ ਮੇਰਾ ਸਟਾਕ ਖਾਸ ਲੈਵਲ ਤੇ ਮੈਨੂੰ ਮਿਲਦਾ ਤਾਂ ਮੈਂ ਹੋਰ ਕੁਆਂਟੀਟੀ ਵਿੱਚ ਬਾਏ ਕਰਦਾ। ਉਸ ਕਰਕੇ ਰਿਟਰਨ ਜਿਹੜਾ 117% ਦੇ ਲਾਗੇ ਤਾਗੇ ਫਿਰ ਵੀ ਆਪਾਂ ਨੂੰ ਵੇਖਣ ਨੂੰ ਮਿਲ ਰਿਹਾ। ਕੰਪਨੀਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਦੋਸਤੋ, ਪਹਿਲੀ ਕੰਪਨੀ ਜੋ ਮੈਂ ਲਈ Ashok leyland, ਉਹ ਮੈਂ ਲਈ ਆਟੋ ਸੈਕਟਰ ਦੇ ਵਿੱਚੋਂ। ਆਟੋ ਸੈਕਟਰ ਦੇ ਵਿੱਚੋਂ EV theme ਨੂੰ ਲੈ ਕੇ ਮੈਂ ਇਹ ਵਾਲੀ ਕੰਪਨੀ ਐਡ ਕੀਤੀ 132 ਤੇ। ਮੈਂ ਸ਼ੁਰੂਆਤ ਤਾਂ ਮੈਂ 120 ਤੇ ਕਰਤੀ ਸੀ, ਬਟ ਐਵਰੇਜ ਪ੍ਰਾਈਸ ਜਿਹੜਾ 132 ਹੈ, ਠੀਕ ਹੈ। 2022 ਦੇ ਫੈਬ ਮਾਰਚ ਤੋਂ ਮੈਂ ਇਸ ਪੋਰਟਫੋਲੀਓ ਦੇ ਵਿੱਚ ਇਨਵੈਸਟਮੈਂਟ ਕਰਨੀ ਸ਼ੁਰੂ ਕੀਤੀ ਸੀਗੀ, ਰਾਈਟ। ਇਹ ਆਟੋ ਸੈਕਟਰ ਦੇ ਵਿੱਚੋਂ ਇੱਕ ਕੰਪਨੀ ਹੋ ਗਈ। ਦੂਜੀ ਕੰਪਨੀ ਹੋ ਗਈ Bank of baroda, ਸਰਕਾਰੀ ਕੰਪਨੀ, ਸਰਕਾਰੀ ਬੈਂਕ ਮੈਂ ਲੈਣਾ ਚਾਹੁੰਦਾ ਸੀਗਾ। SBI ਤੋਂ ਬਾਅਦ Bank of baroda ਮੈਨੂੰ ਅੱਛਾ ਲੱਗਾ ਤੇ Bank of baroda ਮੈਂ ਵਿੱਚ ਐਡ ਕਰ ਲਿਆ। ਇਹ ਮੈਂ ਮੌਜੂਦਾ ਸਰਕਾਰ ਨੂੰ ਅੱਗੇ ਰੱਖ ਕੇ, ਜੋ ਸਰਕਾਰੀ ਕੰਪਨੀਆਂ ਨੂੰ ਮੌਜੂਦਾ ਸਰਕਾਰ ਫੇਵਰ ਕਰਦੀ ਹੈ, ਉਹਦੇ ਕਰਕੇ ਸਰਕਾਰੀ ਕੰਪਨੀ ਮੈਂ Bank of baroda ਫਾਈਨੈਂਸ ਦੇ ਵਿੱਚੋਂ ਡਿਸਾਈਡ ਕੀਤੀ, ਜੋ ਮੈਂ ਸਟਾਰਟਿੰਗ ਪ੍ਰਾਈਸ 87 ਤੇ ਲੈਣੀ ਸ਼ੁਰੂ ਕੀਤੀ ਸੀਗੀ। ਅੱਜ ਇਹਦਾ ਪ੍ਰਾਈਸ 228 ਹੈ, ਠੀਕ ਹੈ। Ashok leyland ਨੇ ਆਪਾਂ ਨੂੰ ਹੁਣ ਤੱਕ ਰਿਟਰਨ ਦਿੱਤਾ ਹੈ 56% ਤੇ 160% ਦਾ ਰਿਟਰਨ ਦਿੱਤਾ ਹੋਇਆ Bank of baroda ਨੇ। ਉਸ ਤੋਂ ਬਾਅਦ ਇੱਕ ਪ੍ਰਾਈਵੇਟ ਬੈਂਕ, ਕੇਰਲਾ ਬੇਸਡ ਜੋ ਕੰਪਨੀ ਹੈ ਫੈਡਰਲ ਬੈਂਕ, ਪ੍ਰਾਈਵੇਟ ਬੈਂਕ ਮੈਂ ਲੈਣਾ ਚਾਹੁੰਦਾ ਸੀਗਾ, ਉਹ ਮੈਂ ਲਿਆ 114 ਤੇ, ਠੀਕ ਹੈ। ਅੱਜ ਮੌਜੂਦਾ ਪ੍ਰਾਈਸ 192 ਦੇ ਨੇੜੇ ਆ ਤੇ 67% ਦਾ ਰਿਟਰਨ ਇਹਨੇ ਆਪਾਂ ਨੂੰ ਦਿੱਤਾ ਹੈ ਫੈਡਰਲ ਬੈਂਕ ਨੇ। ਹੁਣ ਬੈਂਕਾਂ ਚੋਂ ਆਪਣੇ ਦੋ ਬੈਂਕ ਹੋ ਗਏ, ਇਹ ਆਟੋ ਸੈਕਟਰ ਚੋਂ ਕੰਪਨੀ ਹੋ ਗਈ, ਇਹ ਫਾਈਨੈਂਸ ਦੇ ਵਿੱਚੋਂ ਦੋ ਬੈਂਕ ਹੋ ਗਏ ਆਪਣੇ, ਰਾਈਟ। ਤੀਜਾ ਅਲੱਗ theme Indian hotel, hospitality business ਦੇ ਵਿੱਚੋਂ ਮੈਂ ਲੈਣਾ ਚਾਹੁੰਦਾ ਸੀਗਾ ਕੋਈ ਹੋਟਲ ਜਾਂ ਕੋਈ ਕੰਪਨੀ, ਤਾਂ ਮੈਨੂੰ ਸਭ ਤੋਂ ਅੱਛੀ ਕੰਪਨੀ ਲੱਗੀ INDIAN HOTEL. ਟਾਟਾ ਗਰੁੱਪ ਦੇ ਜਿਹੜੇ ਤਾਜ ਹੋਟਲ ਵਾਲੀ ਚੇਨ ਹੈ ਨਾ, ਇਹ ਉਹ ਵਾਲੀ ਕੰਪਨੀ ਹੈ, ਰਾਈਟ। ਇਹਨੂੰ ਲੈਣ ਪਿੱਛੇ ਕਾਰਨ ਸੇਮ ਹੈ ਦੋਸਤੋ, ਸਿੰਪਲ ਜਿਹਾ ਕਾਰਨ ਹੈ ਕਿ ਕਿਤੇ ਨਾ ਕਿਤੇ ਅੱਗੇ ਨਾਲੋਂ ਜਿਹੜੀ ਆਊਟਿੰਗ ਹੈ, ਕਰੋਨਾ ਤੋਂ ਬਾਅਦ ਆਪਣੇ ਜਿਹੜੀ ਸਾਈਕੀ ਹੈ ਉਹ ਚੇਂਜ ਹੋਈ ਹੈ ਥੋੜ੍ਹੀ ਜਿਹੀ, ਆਊਟਿੰਗ ਜਿਹੜੀ ਲੋਕਾਂ ਦੀ ਉਹ ਵੱਧ ਗਈ ਹੈ। ਲੋਕ ਘੁੰਮਣਾ ਫਿਰਨਾ ਪਹਿਲਾਂ ਨਾਲੋਂ ਜ਼ਿਆਦਾ ਪ੍ਰੈਫਰੈਂਸ ਕਰਦੇ ਨੇ ਹੁਣ, ਤੇ ਜੇਕਰ ਆਪਣੇ ਲੋਕਾਂ ਦੇ ਸੁਭਾਅ ਦੇ ਵਿੱਚ ਘੁੰਮਣਾ ਫਿਰਨਾ ਆਏਗਾ ਤੇ ਉੱਥੇ ਬਿਜ਼ਨਸ ਕਿਹੜਾ ਗਰੋ ਕਰੇਗਾ? ਹੋਟਲਸ ਵਾਲਾ। ਸੋ ਇਹ ਹੋਟਲ, ਇੰਡੀਅਨ ਹੋਟਲ ਮੈਂ 192 ਤੇ ਖਰੀਦਿਆ ਸੀਗਾ, ਕੁਝ ਬਾਅਦ ਚ ਵੀ ਲਏ, ਤੇ ਅੱਜ ਇਹਦਾ ਪ੍ਰਾਈਸ 813 ਹੈ। ਇਹਨੇ ਨੀਅਰ ਅਬਾਊਟ 900 ਦਾ ਹਾਈ ਲਾਇਆ, 813 ਦੇ ਲਾਗੇ ਅੱਜ ਵੀ ਇਹ, ਤੇ 322% ਦਾ ਰਿਟਰਨ ਮੈਨੂੰ ਇਹ ਤੋਂ ਵੀ ਮਿਲ ਰਿਹਾ।
ਅਗਲਾ ਥੀਮ ਮੈਂ ਲਿਆ ਜੀ, ਅਗਲਾ ਬਿਜ਼ਨਸ ਮੈਂ ਲਿਆ IRFC railway ਦੇ ਵਿੱਚੋਂ। ਦੋਸਤੋ, ਰੇਲਵੇ ਇੰਡੀਆ ਦੀ ਰੀੜ੍ਹ ਦੀ ਹੱਡੀ ਹੈ ਤੇ ਰੇਲਵੇ ਦਾ ਅਪਡੇਸ਼ਨ ਜਿਹੜਾ ਹੈ, ਟਰਾਂਸਫੋਰਮੇਸ਼ਨ ਹੈ ਜਿਹੜੀ, ਉਹ ਹਲੇ ਪੈਂਡਿੰਗ ਹੈ। ਸਾਰੀਆਂ ਟ੍ਰੇਨਸ ਆਪਣੀਆਂ ਉਹੀ ਨੇ ਜਿਹੜੀਆਂ ਪੁਰਾਣੀਆਂ ਬੜੇ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ ਤੇ ਇਸ ਤੋਂ ਬਗੈਰ ਇੰਡੀਆ ਦਾ ਗੁਜ਼ਾਰਾ ਵੀ ਨਹੀਂ। ਸੋ ਕਿਤੇ ਨਾ ਕਿਤੇ ਜਦੋਂ ਇਹ ਕਿਤੇ ਨਾ ਕਿਤੇ ਨਵਾਂ ਰੂਪ ਲਏਗਾ ਇਹ ਵਾਲਾ ਬਿਜ਼ਨਸ, ਤਾਂ ਜਿਹੜੀਆਂ ਇਹ ਕੰਪਨੀਆਂ ਨੇ IRFC, ਜਿਹੜੀਆਂ ਰੇਲਵੇ ਨੂੰ ਫਾਈਨੈਂਸ ਕਰਦੀਆਂ ਨੇ, ਤਾਂ ਇਹਨਾਂ ਨੂੰ ਜ਼ਰੂਰ ਮੁਨਾਫਾ ਹੋਏਗਾ। 28 ਰੁਪਏ ਤੇ ਬਾਏ ਕੀਤਾ ਸੀਗਾ, 146 ਪ੍ਰਾਈਸ ਹੈ। ਇਹਨੇ ਵੀ 200 ਦਾ ਲੈਵਲ ਲਗਭਗ ਟੱਚ ਕੀਤਾ ਹੋਇਆ ਹੈ ਤੇ ਫਿਰ ਵੀ ਮਤਲਬ ਇਹਨਾਂ ਥੱਲੇ ਆਉਣ ਦੇ ਬਾਵਜੂਦ ਵੀ 419% ਦਾ ਰਿਟਰਨ ਆਪਾਂ ਨੂੰ ਅੱਜ ਸ਼ੋ ਹੋ ਰਿਹਾ ਰੇਲਵੇ ਦੇ ਇਸ ਸਟਾਕ ਦੇ ਵਿੱਚ। ਹੁਣ ਆ ਗਿਆ ਜੀ ਨਿਫਟੀ ਬੀਜ਼। ਜੇ ਡਾਇਰੈਕਟ ਮੈਂ ਕੋਈ ਇੱਕ ETF ਲਈ, ETF ਲਿਆ ਹੋਇਆ ਹੈ ਜਿਹਦੇ 'ਚ ਮੈਂ ਡਾਇਰੈਕਟ ਜੇ ਕਿਸੇ ਨੇ ਨਿਫਟੀ 'ਚ ਇਨਵੈਸਟ ਕਰਨਾ ਹੋਵੇ ਤਾਂ ਨਿਫਟੀ ਬੀਜ਼ ਤੁਸੀਂ ਲੈ ਸਕਦੇ ਹੋ। ਹੁਣ ਮਾਰਕੀਟ ਕਰੈਕਟ ਹੋਈ ਹੈ, ਬਟ ਇਹ ਵੀ 30% ਦੇ ਉੱਪਰ ਹੈ, ਕਿਉਂਕਿ ਮੈਂ ਰੈੱਡ ਉੱਤੇ ਬਾਏ ਕਰਦਾ ਹਾਂ, ਗ੍ਰੀਨ ਉੱਤੇ ਨਹੀਂ। ਅਗਲੀ ਕੰਪਨੀ NTPC, ਬਿਜਲੀ ਬਣਾਉਣ ਵਾਲੀ ਕੰਪਨੀ। ਇੰਡੀਆ ਇੱਕ ਦੋਸਤੋ ਪਾਵਰ ਹੰਗਰੀ ਕੰਟਰੀ ਹੈ। ਪੂਰੇ ਇੰਡੀਆ ਦੇ ਵਿੱਚ ਹਲੇ ਕਿਤੇ ਨਾ ਕਿਤੇ ਬਿਜਲੀ ਪੂਰੇ ਇੰਡੀਆ ਦੇ ਪਿੰਡਾਂ 'ਚ ਪਹੁੰਚੀ ਵੀ ਨਹੀਂ। ਸੋ ਇਹ ਇੱਕ ਉਹ ਬਿਜ਼ਨਸ ਹੈ ਜਿਹੜਾ ਬਹੁਤ ਜ਼ਰੂਰੀ ਹੈ, ਜਿਹਨੇ ਫਿਊਚਰ ਦੇ ਵਿੱਚ ਗਰੋ ਕਰਨਾ ਹੀ ਕਰਨਾ ਹੈ। ਮਤਲਬ ਪਾਵਰ ਰਿਲੇਟਡ ਕੰਪਨੀਆਂ ਜਿਵੇਂ ਕਿ ਟਾਟਾ ਪਾਵਰ, NTPC, ਇਹ ਸਾਰੀਆਂ ਅੱਛੀਆਂ ਕੰਪਨੀਆਂ ਨੇ। ਸੋ ਇਸ ਕਰਕੇ ਮੈਂ NTPC ਇੱਕ ਪਾਵਰ ਸੈਕਟਰ ਦੇ ਵਿੱਚੋਂ NTPC ਨੂੰ ਲਿਆ, ਸਰਕਾਰੀ ਕੰਪਨੀ ਹੈ। ਇਹਦਾ ਰਿਟਰਨ ਵੀ 145% ਹੈ, ਠੀਕ ਹੈ। ਫਿਰ ਇੱਕ ਹੋਰ ਹੌਟ ਬਿਜ਼ਨਸ ਡਿਫੈਂਸ। ਡਿਫੈਂਸ ਦੇ ਵਿੱਚੋਂ ਜੇਕਰ ਜਿਵੇਂ ਕਿ ਆਪਣੇ ਗੁਆਂਢੀ ਦੇਸ਼ ਨੇ ਚਾਈਨਾ, ਪਾਕਿਸਤਾਨ, ਉਹਨਾਂ ਤੋਂ ਜੇਕਰ ਆਪਾਂ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ ਤਾਂ ਕਿਤੇ ਨਾ ਕਿਤੇ ਹਥਿਆਰਾਂ ਦੀ ਜਿਹੜੀ ਮਤਲਬ ਜ਼ਰੂਰਤ ਹੈ, ਉਹਨੂੰ ਪੂਰਾ ਕਰਨ ਵਾਸਤੇ ਕੁਝ ਕੰਪਨੀਆਂ ਨੇ, ਉਹ ਨੇ Paras, HAL, BEL ਸਰਕਾਰੀ ਕੰਪਨੀਆਂ। ਸੋ ਇਹ ਪ੍ਰਾਈਵੇਟ ਕੰਪਨੀ ਹੈ, BEL, HAL ਸਰਕਾਰੀ ਕੰਪਨੀਆਂ ਨੇ। ਮੈਂ Paras ਲਈ ਇਸ ਮੇਰੇ ਪੋਰਟਫੋਲੀਓ ਦੇ ਵਿੱਚ ਬਾਇੰਗ ਪ੍ਰਾਈਸ 712, 1061 ਤੇ ਪਹੁੰਚੀ। ਇਹ ਕੰਪਨੀ ਨੇ ਵੀ 1300-1400 ਦਾ ਹਾਈ ਲਾਇਆ, ਬਟ ਫਿਰ ਵੀ ਆਪਾਂ ਨੂੰ 50% ਦਾ ਰਿਟਰਨ ਇਹ ਤੋਂ ਵੀ ਮਿਲ ਰਿਹਾ ਹੈ। ਉਸ ਤੋਂ ਬਾਅਦ ਰੀਨਿਊਏਬਲ ਸੈਕਟਰ ਦੇ ਵਿੱਚੋਂ ਹੀ ਵਿੰਡ ਐਨਰਜੀ ਵਾਲੀ ਕੰਪਨੀ ਸੁਜ਼ਲੋਨ ਐਨਰਜੀ, ਇਹਨੂੰ ਮੈਂ ਪਿੱਛੇ ਜਿਹੇ ਹੀ ਲਿਆ ਹੈ। ਇੱਕ ਦੋ ਸਟਾਕ ਸੀਗੇ ਜਿਹੜੇ ਮੈਂ ਸੈੱਲ ਕੀਤੇ ਨੇ ਤੇ ਮੈਂ ਵਿੰਡ ਸੁਜ਼ਲੋਨ ਨੂੰ ਲਿਆ 54 ਰੁਪਏ ਤੇ 56 ਰੁਪਏ ਤੇ ਪਹੁੰਚੀ। ਇਹਨੇ ਵੀ 70 75 ਦਾ ਹਾਈ ਲਾਇਆ, ਬਟ ਫਿਰ ਵੀ ਚਲੋ ਫਿਲਹਾਲ ਆਪਾਂ ਗ੍ਰੀਨ 'ਚ ਆ। ਇੱਕ ਕੰਪਨੀ Trident ਜੋ ਬੜੇ ਟਾਈਮ ਦੀ ਮੈਂ ਬਾਏ ਕੀਤੀ, ਸ਼ੁਰੂ 'ਚ ਹੀ ਬਾਏ ਕਰ ਲਈ ਸੀਗੀ 30 32 ਰੁਪਏ, ਉਦੋਂ ਵੀ 30 32 ਤੇ ਸੀ ਤੇ ਅੱਜ ਵੀ ਇਹ 30 ਦੇ 32 ਰੁਪਏ ਦੇ ਲਾਗੇ ਲਾਗੇ ਖੜੀ ਹੋਈ ਹੈ। ਇਹ 50 55 ਤੋਂ ਥੱਲੇ ਦੁਬਾਰਾ ਆ ਗਈ, ਬਟ ਆਲ ਓਵਰ ਫਿਰ ਵੀ ਕਿਤੇ ਨਾ ਕਿਤੇ ਗ੍ਰੀਨ ਦੇ ਵਿੱਚ ਹੀ ਹੈ। ਸੋ ਕੋਈ ਇੱਕ ਵੀ ਕੰਪਨੀ ਨਹੀਂ ਜਿਹੜੀ ਆਪਣੀ ਰੈੱਡ 'ਚ ਆਈ ਹੋਵੇ, ਸਾਰੀਆਂ ਫਿਲਹਾਲ ਗ੍ਰੀਨ ਦੇ ਵਿੱਚ ਨੇ। ਰਿਟਰਨ 117% ਦਾ ਆਪਣਾ ਅੱਜ ਮਤਲਬ ਕਿਤੇ ਨਾ ਕਿਤੇ ਫਿਲਹਾਲ ਸ਼ੋ ਹੋ ਰਿਹਾ ਹੈ। ਹੁਣ ਇੱਕ ਚੀਜ਼ ਹੋਰ ਜਿਹੜੀ ਬੜੀ ਇੰਪੋਰਟੈਂਟ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਣਾ ਕਿ ਮੇਰਾ ਇਨਵੈਸਟਮੈਂਟ ਕਰਨ ਦਾ ਤਰੀਕਾ ਕੀ ਹੈ। ਪਹਿਲੀ ਗੱਲ ਤਾਂ ਇਹ ਵੇਖੋ ਕਿ ਸਾਰੀ ਜੋ ਮੈਂ ਇਨਵੈਸਟਮੈਂਟ ਹੈ ਨਾ, ਉਹ ਇਕੁਇਟੀ ਦੇ ਵਿੱਚ ਕੀਤੀ ਹੋਈ ਹੈ। ਡਾਇਰੈਕਟ ਕੈਸ਼ ਸਟਾਕ ਮੈਂ ਲਏ ਹੋਏ ਨਹੀਂ, ਕੋਈ ਵੀ ਮੇਰੇ ਕੋਲ ਮਿਊਚੁਅਲ ਫੰਡ ਨਹੀਂ ਤੇ ਨਾ ਹੀ ਮੈਂ ਮਿਊਚੁਅਲ ਫੰਡ ਦੇ ਵਿੱਚ ਬਲੀਵ ਕਰਦਾ। ਜ਼ਰੂਰੀ ਨਹੀਂ ਕਿ ਮੈਂ ਨਹੀਂ ਕਰਦਾ, ਤੁਸੀਂ ਵੀ ਨਹੀਂ ਕਰਨਾ, ਇਹ ਆਪਦਾ ਆਪਦਾ ਮਤਲਬ ਪੁਆਇੰਟ ਆਫ View ਹੈ। ਤੁਸੀਂ ਮਿਊਚੁਅਲ ਫੰਡ 'ਚ ਵੀ ਇਨਵੈਸਟ ਕਰ ਸਕਦੇ ਹੋ ਜੇਕਰ ਤੁਸੀਂ ਕੋਈ ਗਵਰਨਮੈਂਟ ਜੋਬ ਵਗੈਰਾ ਤੇ ਉਹ ਟਾਈਮ ਨਹੀਂ ਦੇ ਸਕਦੇ ਮਾਰਕੀਟ ਨੂੰ। ਮੈਂ ਜਿਵੇਂ ਫੁੱਲ ਟਾਈਮ ਟ੍ਰੇਡਰ ਹਾਂ, ਤਾਂ ਮੈਂ ਕਿਤੇ ਨਾ ਕਿਤੇ ਸਟੱਡੀ ਕਰਦਾ ਰਹਿੰਦਾ ਥੋੜ੍ਹੀ ਬਹੁਤੀ ਸਟਾਕਸ ਨੂੰ ਲੈ ਕੇ। ਮੈਂ ਡਾਇਰੈਕਟ ਆਪ ਸਟਾਕ ਲੈਣਾ, ਮੈਂ ਮਿਊਚੁਅਲ ਫੰਡ ਦੇ ਥਰੂ ਨਹੀਂ ਬਾਏ ਕਰਦਾ। ਹੁਣ ਮੇਰਾ ਤਰੀਕਾ ਕੀ ਹੈ ਦੋਸਤੋ? ਮੈਂ ਕੋਸ਼ਿਸ਼ ਕਰਦਾ ਕਿ 50% ਤੋਂ ਉੱਪਰ ਮੈਂ ਲਾਰਜ ਕੈਪ ਕੰਪਨੀਆਂ ਲਵਾਂ, ਬਾਕੀ 20% ਕੁ ਪਰਸੈਂਟ ਦੇ ਲਾਗੇ ਤੱਕ ਮਿਡ ਕੈਪ, 20-25% ਸਮਾਲ ਕੈਪ। ਜ਼ਿਆਦਾ ਮੇਰੀ ਪ੍ਰੈਫਰੈਂਸ ਸੇਫਟੀ ਨੂੰ ਹੁੰਦੀ ਹੈ। ਮੈਂ 50% ਦੇ ਲਾਗੇ ਤੱਕ ਨਿਫਟੀ 50 ਦੀਆਂ ਕੰਪਨੀਆਂ ਚੂਜ਼ ਕਰਦਾ, ਰਾਈਟ? ਇਹਦਾ ਕਾਰਨ ਕੀ ਹੈ? ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਜਦੋਂ ਮਾਰਕੀਟ ਡਿੱਗੇ, ਇੱਕਦਮ ਮੇਰਾ ਪੋਰਟਫੋਲੀਓ ਬਹੁਤ ਜ਼ਿਆਦਾ ਥੱਲੇ ਆ ਜਾਏ। ਤੇ ਇਹ ਵੀ ਨਹੀਂ ਮੈਂ ਸੋਚਦਾ ਕਿ ਮੈਨੂੰ ਰਿਟਰਨ, ਜਿਵੇਂ ਹੁਣ ਇਹ ਲਾ ਲਓ ਕਿ 100-150% ਦਾ ਰਿਟਰਨ ਬਣਿਆ ਹੋਇਆ ਹੈ, ਇਹ ਇੰਨਾ ਮੈਂ ਐਕਸਪੈਕਟ ਨਹੀਂ ਸੀ ਕੀਤਾ, ਬਟ ਬਣ ਗਿਆ। ਪਰ ਮੈਂ ਸਿਰਫ 20-25% ਨਾਲ ਵੀ ਸੈਟੀਸਫਾਈ ਹਾਂ। ਜੇ ਮੈਨੂੰ ਵੀ ਈਅਰਲੀ 20-25% ਮਿਲਦਾ ਤਾਂ it's okay, extra ਮਿਲ ਜੇ ਤਾਂ ਮੋਸਟ welcome ਹੈ, ਬਟ ਮੈਂ ਐਕਸਪੈਕਟ 20-25% ਨਾਲ ਮੇਰਾ ਮਨ ਸੈਟੀਸਫਾਈ ਹੈ, ਕਿਉਂਕਿ 20-25% ਦੇ ਨਾਲ ਮੈਂ ਗੋਲਡ ਨੂੰ, ਰੀਅਲ ਸਟੇਟ ਨੂੰ, ਤਕਰੀਬਨ ਤਕਰੀਬਨ ਹਰ ਬਿਜ਼ਨਸ ਨੂੰ ਮੈਂ ਬੀਟ ਕਰਾਂਗਾ ਜੇਕਰ ਮੈਨੂੰ 20-25% ਰਿਟਰਨ ਮਿਲਦਾ ਹੈ। ਹੁਣ ਅਗਲੀ ਗੱਲ, ਇਹਨਾਂ ਕੰਪਨੀਆਂ ਦੇ ਉੱਪਰ, ਇਸ ਪੋਰਟਫੋਲੀਓ ਦੇ ਉੱਪਰ ਦੋਸਤੋ, ਮੈਂ ਕੋਲੈਟਰਲ ਮਾਰਜਨ ਲਿਆ ਹੋਇਆ ਹੈ। ਕੋਲੈਟਰਲ ਮਾਰਜਨ ਕੀ ਹੈ? ਮੰਨ ਲਓ ਜੇਕਰ ਮੇਰਾ ਪੋਰਟਫੋਲੀਓ ਫਾਰ ਐਗਜ਼ਾਮਪਲ ਜੇ 1 ਲੱਖ ਰੁਪਏ ਰਿਹਾ, 1 ਲੱਖ ਰੁਪਏ ਦਾ ਜੇ ਮੇਰਾ ਪੋਰਟਫੋਲੀਓ ਹੈ, ਰਾਈਟ, ਤਾਂ ਉਹਦੇ ਉੱਪਰ ਮੈਨੂੰ 80,000 ਰੁਪਇਆ ਕੋਲੈਟਰਲ ਮਾਰਜਨ ਮਿਲਿਆ ਹੋਇਆ ਟ੍ਰੇਡਿੰਗ ਕਰਨ ਵਾਸਤੇ। ਜੋ ਤੁਸੀਂ ਮੇਰੀਆਂ ਡੇਲੀ ਵੀਡੀਓ ਦੇਖਦੇ ਹੋ, ਉਹ ਮੈਂ ਇਸ ਮਾਰਜਨ ਦੇ ਉੱਪਰ ਟ੍ਰੇਡਿੰਗ ਕਰ ਰਿਹਾ ਹਾਂ, ਉਹਦੇ 'ਚ ਮੇਰਾ ਕੈਸ਼ ਯੂਜ਼ ਨਹੀਂ ਹੋ ਰਿਹਾ। It means ਜੋ ਮੈਨੂੰ ਪ੍ਰੋਫਿਟ ਇੱਥੋਂ ਮਿਲੇਗਾ 20-25%, ਮੰਨ ਲਓ ਜੇ ਸਾਲ ਦਾ ਮਿਲਦਾ ਹੈ, 20% ਮਿਲ ਰਿਹਾ ਹੈ, ਤਾਂ ਟ੍ਰੇਡਿੰਗ ਉੱਪਰ ਜੇ ਸਾਲ ਦਾ ਮੈਂ 20 ਹੀ ਕਮਾਵਾਂ, it means ਮੇਰਾ ਟੋਟਲ ਕੈਪੀਟਲ ਦੇ ਉੱਪਰ 40% ਹੋ ਗਿਆ। ਇਹ ਸਿੰਪਲ ਜਿਹਾ ਤਰੀਕਾ ਮੈਂ ਯੂਜ਼ ਕਰਦਾ ਹਾਂ। ਮੈਂ ਪਹਿਲਾਂ ਇਨਵੈਸਟ ਕਰਦਾ ਹਾਂ, ਉੱਪਰ ਕੋਲੈਟਰਲ ਮਾਰਜਨ ਲੈਣਾ ਹਾਂ, ਕੋਲੈਟਰਲ ਮਾਰਜਨ ਲੈ ਕੇ ਮਾਰਜਨ ਦੇ ਉੱਪਰ ਮੈਂ ਟ੍ਰੇਡਿੰਗ ਕਰਦਾ ਹਾਂ। ਮੈਂ ਕੈਸ਼ ਨਹੀਂ ਯੂਜ਼ ਕਰਦਾ। ਮੇਰੀ ਫਸਟ ਪ੍ਰਾਇਓਰਟੀ ਸੇਫਟੀ ਹੈ, ਮਾਰਕੀਟ 'ਚੋਂ ਪੈਸਾ ਬਚਾਉਣਾ ਹੈ, ਕਮਾਉਣਾ ਤਾਂ ਬਾਅਦ ਦੀ ਗੱਲ ਹੈ, ਰਾਈਟ? ਤੇ ਮੇਰਾ ਵਿਜ਼ਨ ਦੋਸਤੋ ਐਟਲੀਸਟ 10 ਸਾਲ ਦਾ ਹੈ ਇਨਵੈਸਟਮੈਂਟ ਦਾ। 2032 ਦੇ ਵਿੱਚ ਜਾ ਕੇ ਮੈਂ ਵੇਖਾਂਗਾ ਕਿ ਮੇਰਾ ਇਹਦਾ ਰਿਟਰਨ ਮੇਰੇ ਦਾ ਪੋਰਟਫੋਲੀਓ ਦਾ ਕੀ ਰਿਹਾ, ਉਦੋਂ ਤੱਕ ਮੈਂ ਇਨਵੈਸਟ ਕਰਦਾ ਰਹਾਂਗਾ। ਜੇਕਰ ਮੇਰੀ ਕੰਪਨੀ ਦੇ ਕਿਸੇ ਦੇ ਫੰਡਾਮੈਂਟਲ ਵਿਗੜਦੇ ਹਨ, ਵਿਗੜਨ ਤੋਂ ਮਤਲਬ ਬਿਜ਼ਨਸ ਦੇ ਵਿੱਚ ਕਿਤੇ ਨਾ ਕਿਤੇ ਡਾਊਨਫਾਲ ਆਉਂਦਾ ਹੈ, ਉਹ ਜਿਹੜਾ ਥੀਮ ਹੈ ਉਹ ਚੇਂਜ ਹੋ ਜਾਂਦਾ ਹੈ, ਗਵਰਨਮੈਂਟ ਦੀਆਂ ਪਾਲਿਸੀਆਂ ਉਸ ਬਿਜ਼ਨਸ ਨੂੰ ਲੈ ਕੇ ਚੇਂਜ ਹੋ ਜਾਂਦੀਆਂ ਹਨ, ਤਾਂ ਮੈਂ ਜਿਹੜਾ ਮੇਰਾ ਪੋਰਟਫੋਲੀਓ ਦੇ ਵਿੱਚੋਂ ਜਿਹੜੀ ਉਹ ਕੰਪਨੀ ਹੈ ਮੈਂ ਚੇਂਜ ਕਰਕੇ ਦੂਜੀ ਕੰਪਨੀ 'ਚ ਸ਼ਿਫਟ ਹੋ ਜਾਵਾਂਗਾ। ਬਟ ਆਲ ਓਵਰ ਜਿਹੜਾ ਮੇਰਾ ਪੋਰਟਫੋਲੀਓ ਹੈ ਉਹ 10 ਸਾਲ ਬਾਅਦ ਜਾ ਕੇ ਵੇਖਾਂਗਾ ਕੀ ਬਣਦਾ ਹੈ, ਰਾਈਟ? ਦੂਜੀ ਗੱਲ, ਜਾਂ ਮੈਂ ਵੇਖਾਂਗਾ ਜਦੋਂ ਨਿਫਟੀ 50,000 ਨੂੰ ਟੱਚ ਕਰ ਜਾਏਗਾ, ਫਿਰ ਮੈਂ ਵੇਖਾਂਗਾ ਕਿ ਮੇਰੇ ਪੋਰਟਫੋਲੀਓ ਦੀ ਕੀ ਪੋਜੀਸ਼ਨ ਹੈ, ਮੈਂ ਕਿੰਨਾ ਕੁ ਸੈੱਲ ਕਰਨਾ ਹੈ ਜਾਂ ਕਿੰਨਾ ਟਾਈਮ ਹੋਰ ਹੋਲਡ ਕਰਨਾ ਹੈ। ਸੋ ਇਹ ਦੋਸਤੋ ਮੇਰਾ ਸਿੰਪਲ ਜਿਹਾ ਤਰੀਕਾ ਹੈ, ਕੋਈ ਜ਼ਿਆਦਾ ਡੈਪਥ ਨੌਲੇਜ, ਮੈਂ ਰਿਪੀਟ ਕਰ ਰਿਹਾ, ਮੈਨੂੰ ਨਹੀਂ ਹੈਗੀ। ਫੰਡਾਮੈਂਟਲੀ ਮੈਂ ਸਿੰਪਲ ਇੱਕ ਬਿਜ਼ਨਸ ਵੇਖਣਾ ਹਾਂ, ਕੁਆਟਰਲੀ ਰਿਜ਼ਲਟ ਵੇਖਣਾ ਹਾਂ, ਮੈਨੇਜਮੈਂਟ ਕੀ ਕਹਿ ਰਹੀ ਹੈ ਉਹ ਦੇਖਦਾ ਹਾਂ ਤੇ ਬਿਜ਼ਨਸ ਦੇ ਮੌਜੂਦਾ ਹਾਲਾਤ ਕੀ ਨੇ ਉਹ ਦੇਖਦਾ ਹਾਂ, ਗਵਰਨਮੈਂਟ ਦੀ ਪਾਲਿਸੀ ਕੀ ਨੇ ਉਸ ਬਿਜ਼ਨਸ ਨੂੰ ਲੈ ਕੇ ਉਹ ਦੇਖਦਾ ਤੇ ਸੁਣਦਾ ਹਾਂ। ਅਦਰਵਾਈਜ਼ ਬਾਹਰਲੀਆਂ ਬਰੀਕੀਆਂ ਨੇ ਮੈਂ ਫੰਡਾਮੈਂਟਲ ਦੀਆਂ ਨਹੀਂ ਜਾਣਦਾ, ਕਿਉਂਕਿ ਮੈਂ ਇੱਕ ਟੈਕਨੀਕਲੀ ਐਨਾਲਿਸਿਸ ਕਰਦਾ ਹਾਂ। ਮੈਨੂੰ ਟੈਕਨੀਕਲੀ ਚੀਜ਼ਾਂ ਵੇਖਣੀਆਂ ਜ਼ਿਆਦੀਆਂ ਪਸੰਦ ਹਨ ਤੇ ਟੈਕਨੀਕਲੀ ਐਨਾਲਿਸਿਸ ਕਰਕੇ ਹੀ ਮੈਂ ਹੋਰ ਜਦੋਂ ਸਟਾਕ ਬਾਏ ਕਰਨੇ ਹੁੰਦੇ ਹਨ ਤਾਂ ਉਹ ਮੈਂ ਸਪੋਰਟ ਰੈਜ਼ਿਸਟੈਂਸ ਵੇਖ ਕੇ ਹੀ ਬਾਏ ਕਰਦਾ ਹਾਂ। ਸੋ ਦੋਸਤੋ, ਉਮੀਦ ਹੈ ਤੁਹਾਨੂੰ ਇਹ ਮੇਰੀਆਂ ਕੁਝ ਚੀਜ਼ਾਂ ਜੋ ਮੈਂ ਇਹਦੇ 'ਚ ਦੱਸੀਆਂ ਨੇ ਉਹ ਪਸੰਦ ਆਈਆਂ ਹੋਣਗੀਆਂ। ਪੋਰਟਫੋਲੀਓ ਨੂੰ ਵੇਖ ਕੇ ਤੁਹਾਨੂੰ ਕਿਤੇ ਨਾ ਕਿਤੇ ਐਨਰਜੀ ਮਿਲੀ ਹੋਏਗੀ ਕਿ ਜ਼ਰੂਰੀ ਨਹੀਂ ਕਿ ਮਾਰਕੀਟ ਡਿੱਗ ਰਹੀ ਹੈ ਤੇ ਸਾਰੇ ਲੋਕ ਰੈੱਡ ਦੇ ਵਿੱਚ ਹੀ ਹਨ। ਕੁਝ ਸਿੰਪਲ ਤਰੀਕੇ ਵੀ ਹਨ ਜਿਨ੍ਹਾਂ ਦੇ ਥਰੂ ਤੁਸੀਂ ਗ੍ਰੀਨ ਦੇ ਵਿੱਚ ਰਹਿ ਸਕਦੇ ਹੋ। ਸ਼ਰਤ ਇਹ ਆ ਕਿ ਮਾਰਕੀਟ ਤੇ ਭਰੋਸਾ ਕਰੋ, ਆਪਦੇ ਕਾਰੋਬਾਰ ਤੇ ਭਰੋਸਾ ਕਰੋ ਤੇ ਬਿਜ਼ਨਸ ਨੂੰ ਟਾਈਮ ਦਿਓ। ਠੀਕ ਹੈ, ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਵਾਸਤੇ।